ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ। ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਤੁਹਾਨੂੰ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਨੂੰ ਤੇ ਫੂਲੇ ਵਲਟੋਹੇ ਵਾਲੇ ਨੂੰ ਮਿਲਾਉਣ ਲੱਗੇ ਆ ਪੰਜ ਐਨੀਮਲਾਂ ਨੂੰ। ਇੱਕ ਵਹਿੜ ਵਿਕਾਊ ਆ ਤੇ ਚਾਰ ਸੱਜਣੋ ਝੋਟੀਆਂ ਮੱਝਾਂ ਵਿਕਾਊ ਆ। ਇੱਕ ਨੰਬਰ ਤੇ ਜਿਹੜੀ ਤੁਹਾਨੂੰ ਮੱਝ ਵਿਖਾਉਣੀ ਆ, ਬੜੀ ਆਪ ਮੋਹਰਾ ਦੀ ਤੇ ਕੱਟੀ ਨੀਲੀ ਦੀ ਦਿੱਤੀ ਆ, ਕੀ ਕਹਿਣੇ। ਆ ਵੀ ਝੋਟੀ ਤਾਜੀ ਸੂਈ ਆ ਕੱਲ ਦੀ, ਕਿਹੜਾ ਸੂਆ ਸੂਈ ਲੇਖਾ ਜੋਖਾ, ਇਹਦੇ ਮਗਰ ਵੀ ਕੱਟੀ, ਕਿਹੜਾ ਸੂਆ ਸੂਈ ਆ। ਮੰਨ ਲਓ ਵੀ ਤਿੰਨ ਸੂਈਆਂ ਸਵਾਈਆਂ ਮੱਝਾਂ ਝੋਟੀਆਂ ਤੇ ਇੱਕ ਵਹਿੜ ਸੂਈ ਸਵਾਈ ਤੇ ਆਹ ਨੀਲੀ ਰਾਵੀ ਦੀ ਮੱਝ ਜਿਹੜੀ ਆ, ਇਹ ਸੱਜਣੋ ਗੱਭਣ ਆ। ਕਿੰਨੇ ਦਿਨ ਪਏ ਆ, ਕੀ ਲੇਖਾ ਜੋਖਾ, ਉਹ ਮਾਲਕਾਂ ਤੋਂ ਪੁੱਛ ਕੇ ਕਨਫਰਮ ਕਰ ਦਿੰਨੇ ਆ। ਜਿਹੜਾ ਪਸ਼ੂ ਪਸੰਦ ਆ ਗਿਆ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਦੇਖਿਓ ਮੈਂਹ ਦਾ ਥਣ ਲੇਵਾ, ਬਿਲਕੁਲ ਹੀ ਤਾਜੀ ਸੂਈ ਰਾਤ ਦੀ, ਚੰਗੀ ਬੱਚੇ ਨੂੰ ਜਨਮ ਦਿੱਤਾ। ਤੇ ਆਜੋ ਡਿਟੇਲ ਲਈਏ ਮਾਲਕਾਂ ਤੋਂ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਭਾਊ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬੜੀ ਕਿਰਪਾ ਗੁਰੂ ਰਾਮਦਾਸ ਦੀ ਕੁਲਦੀਪ ਸਿੰਘ, ਮਿਹਰਾਂ।
ਚੜ੍ਹਦੀ ਕਲਾ ਨਾ?
ਐਨ ਚੜ੍ਹਦੀ ਕਲਾ ਜੀ।
ਫੂਲਾ ਸਿਆਂ ਕਿਵੇਂ ਆ?
ਵਧੀਆ ਵੀਰ ਜੀ, ਵਧੀਆ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਐਡਰੈਸ ਦੇ ਦੇ ਆਪਣਾ ਭੈਣਾਂ ਭਰਾਵਾਂ ਨੂੰ।
ਐਡਰੈਸ ਹੈਗਾ ਆਪਣਾ ਵੀਰ ਜੀ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ।
ਠੀਕ ਆ। ਤੇ ਨੰਬਰ?
ਨੰਬਰ ਹੈਗਾ ਮੇਰਾ 8196844032 ਜੀ, 8196844032 ਜੀ।
ਤੇ ਭਾਊ ਸੁਖਦੇਵ ਦਾ ਨੰਬਰ?
ਉਹ ਚੇਤਾ ਹੀ ਨਾ।
88 80566।
88728 80566 ਜੀ।
ਹਨਾ?
ਇਹ ਮਸ਼ਹੂਰ ਹੀ ਹੈ ਨਾ ਨੰਬਰ ਆਪਣਾ।
ਹਾਂ, 88728 ਤੇ 80566।
80566।
ਹਾਂਜੀ, ਹਾਂਜੀ।
ਇਹਦੇ ਤੇ ਕਰੇ ਸੰਪਰਕ ਭਾਊ ਜੀ, ਹਨਾ? ਭਾਊ, ਕਿੰਨੀਆਂ ਵਿਖਾ ਦਈਏ ਅੱਜ?
ਅੱਜ ਪੰਜ ਏ।
ਚਾਰ ਮੱਝਾਂ ਝੋਟੀਆਂ, ਇੱਕ ਵਹਿੜ।
ਆ ਤੇ ਇੱਕ ਗਾਂ, ਪੰਜ। ਹਾਂ।
ਹਨਾ?
ਤੇ ਪੰਜ ਛੇ ਅਜੇ ਬਾਹਰ ਵੀ ਲਈਆਂ।
ਓਕੇ, ਧੰਨਵਾਦ ਰੱਬ ਦਾ ਧੰਨਵਾਦ।
ਨਹੀਂ ਹੁਣ ਤਾਂ ਮਾਲ ਤਾਂ ਵਾਧੂ ਕਰ ਦਾਂਗੇ।
ਠੀਕ ਆ।
ਹਾਂ।
ਤੇ ਭਾਊ ਜੀ, ਇਹਦਾ ਕੀ ਲੇਖਾ ਜੋਖਾ?
ਇਹ ਤੀਜਾ ਸੂਆ ਝੋਟੀ ਸੂਈ ਆ ਰਾਤ ਦੀ।
ਓਕੇ।
ਮਗਰ ਨੀਲੀ ਦੀ ਪਿਓਰ ਕੱਟੀ।
ਠੀਕ ਆ, ਆਹ ਕੱਟੀ ਦੇ ਗਈ ਗਿੱਲਾ ਨਾੜੂਆ, ਰਾਤ ਦੀ ਸੂਈ।
ਹਾਂ, ਮੇਰੇ ਹਿਸਾਬ ਨਾਲ ਰਾਤ ਦਾ ਤੇ ਦਿਨ ਦਾ ਹੀ ਬੌਲਾ ਇਹਦੇ ਥੱਲੇ 10 ਕਿਲੋ ਤੋਂ ਬਾਹਰ ਚੋਇਆ ਹੋਊਗਾ।
ਓਕੇ।
ਤੇ ਚੋਣ ਇੱਕ ਨੰਬਰ।
ਠੀਕ ਆ।
ਚੋਣ ਤਾਂ ਇੱਧਰ ਇਹ ਕੁਲਦੀਪ ਸਿਆਂ, ਜਿਵੇਂ ਆਂਦੇ ਨਾ ਪਨਾਲੇ, ਪਨਾਲੇ ਲੱਗੇ ਇੱਧਰ ਇਹ।
ਹਾਂ ਹਾਂ, ਮੋਗੇ ਵਾਲੀ ਚਵਾਈ ਆ, ਮੋਗਾ ਖੋਲਣ ਵਾਲੀ ਗੱਲ ਹੀ।
ਆ ਮੋਗਾ ਖੋਲਣ ਵਾਲੀ ਵੇ।
ਬਹੁਤ ਚੰਗਾ ਚੋਣ ਨਿਕਲਿਆ ਮੈਂਹ ਦਾ ਹਨਾ, ਦੁੱਧ ਚੰਗਾ ਪਾ ਜੂਗੀ।
ਹਾਂ, ਮੈਂ ਦੁੱਧ ਜ਼ਿਆਦਾ ਤਾਂ ਨਹੀਂ ਮੈਂ ਆਂਦਾ ਕੁਲਦੀਪ ਸਿੰਘ, 16 ਕਿਲੋ ਮੈਂ ਦੁੱਧ ਚਵਾਊ ਕੰਡੇ ਵਾਲਾ।
ਫੂਲੇ ਖੋਲ ਇਹਨੂੰ, ਨਾਲ ਨਾਲ ਗੱਲਾਂ ਕਰੀ ਚੱਲਾਂਗੇ। ਹਾਂ ਹਾਂ, ਪਿੱਠ ਪੁੜੇ ਦੀ। ਬਾਕੀ ਇੱਕ ਗੱਲ ਆ, ਸੂ ਕੇ ਤਹਿ ਨਹੀਂ ਮਾਰੀ, ਐ ਨੂੰ ਲੈ ਚੱਲ।
ਨਾ ਨਾ, ਮੈਂ ਬੜੀ ਪਲੀ ਪੁਲੀ ਵੱਡੀ, ਮੈਂ ਆ ਵੱਡੀ।
ਹਾਂ, ਵੱਡੀ ਤੇ ਕੱਟੀ ਇਹ ਨੀਲੀ ਦੀ ਦੇਗੀ, ਕੀ ਚੱਕਰ?
ਇਹ ਮਾਲੀ ਉਹਨਾਂ ਕੋਲ ਨੀਲੀ ਦਾ।
ਓਕੇ, ਮਾਲੀ ਨੀਲੀ ਦਾ ਸੀ ਤੇ ਬਾਕੀ ਕੱਦ ਕਾਠ ਚੰਗਾ ਹਨਾ, ਪਿੱਠ ਪੁੜਾ ਕੱਦ ਕਾਠ ਪੂਰੀ ਨਿੱਗਰ।
ਹਾਂ, ਮੈਂ ਪਾਕਿਸਤਾਨ ਸਾਰੀ ਚੰਗੀ ਮੈਂ ਕੁਲਦੀਪ ਸਿੰਘ, ਮੈਂ ਪਾਕਿਸਤਾਨ ਦੇ ਆਪਾਂ ਲਾਗੋਂ ਲਈ ਆ, ਬਾਰਡਰ ਏਰੀਏ ਦੇ ਕੋਲੋਂ ਲਈ ਆ।
ਠੀਕ ਆ, ਓਕੇ ਓਕੇ ਓਕੇ।
ਮੈਂ ਆ ਜਿਹਨੂੰ ਆਂਦੇ।
ਨਹੀਂ ਵਾਕਿਆ ਹੀ ਬੜੀ ਜੰਮੀ ਪਲੀ ਨਿੱਗਰ ਤੇ ਬਾਕੀ ਸੂਕੇ ਵੀ ਨਹੀਂ ਤਹਿ ਮਾਰੀ।
ਹਾਂ, ਤੂੰ ਕੇ ਨਹੀਂ ਰੂਮਰ ਕੀ ਪੋਲੀ ਮੈਂ ਵੇਖੇ ਮੈਂ ਚੋਂ
ਹਾਂ, ਕੱਟੀ ਬਾਹਲੀ ਚੰਗੀ ਦੇਗੀ ਟੇਢੇ ਕੱਟ ਚ।
ਆਹ ਟੇਢੇ ਕੱਟ ਦੀ।
ਓਕੇ, ਕਿਉਂ ਫੂਲਾ ਸਿਆਂ ਕਰਦੀ ਲੁੱਸ ਲੁੱਸ?
ਹਾਂਜੀ ਹਾਂਜੀ, ਮੈਂ ਨਾ ਪੂਰਾ ਵੀਰ ਜੀ
ਵਿਖਾ ਕੱਟੀ ਕੁੱਟੀ ਵੀ ਰੀਝ ਨਾ ਭੈਣਾਂ ਭਰਾਵਾਂ ਨੂੰ।
ਕੱਟੀ ਵੀ ਇਹਨੂੰ ਕਰਕੇ ਵਿਖਾਵੇ ਕੱਟੀ।
ਹਾਂ ਵੇਖਿਓ ਸੱਜਣੋ, ਇੱਥੇ ਤੁਹਾਨੂੰ ਮੈਂ ਕਰਾ ਦਿਆਂ ਤਸੱਲੀਆਂ। ਆ ਵੇਖੋ ਪਟਾ ਵੇਖੋ ਇਹਦਾ ਆਇਆ ਕਰਮ ਵਾਲੀ ਦਾ ਟੇਢਾ।
ਟੇਢਾ ਕਰ
ਚਾਰੇ ਖੁਰ ਚਿੱਟੇ, ਕਿਸੇ ਗੱਲੋਂ ਘੁੱਸੀ ਨਹੀਂ, ਅੱਖ ਬਿੱਲੀ।
ਹਾਂ, ਤੇ ਵੇਲਾ ਮਹਾਰਾਜ ਦੀ ਕਿਰਪਾ ਹਨਾ,
ਹੈ
ਧੁੰਨ ਤੇ ਦਾਗ
ਤੇ ਧੁੰਨ ਤੇ ਵੇਲਾ ਮੋਹਰਾ ਦੀ ਮੈਂਹ ਦੇ ਪੇਟੋਂ ਹੀ ਕੱਢੀ।
ਨਹੀਂ ਨਹੀਂ, ਇਹ ਕੁਲਦੀਪ ਸਿੰਘ ਮੈਂ ਨੀਲੀ ਰਾਵੀ ਚ ਆਉਂਦੀ ਆ, ਉਹ ਰਾਵੀ ਨਹੀਂ ਆਂਦੇ ਪਾਕਿਸਤਾਨ ਵਾਲੀ, ਇਹ ਮੈਂ ਰਾਵੀ ਆ, ਮੱਥੇ ਚਿੱਟਾ
ਓਕੇ, ਹਾਂ, ਉਹ ਉਹਨਾਂ ਚ ਆ ਗਈ, ਮੱਥੇ ਚ ਆ ਗਿਆ,
ਮੱਥੇ ਫੋਲਿਆ।
ਉਹਨਾਂ ਜਾ ਗਈ ਆ, ਅੱਖਾਂ ਵੀ ਨੀਲੀਆਂ।
ਅੱਖਾਂ ਵੀ ਨੀਲੀਆਂ ਪੈ ਗਈਆਂ।
ਇਹ ਮੈਂ ਖਾਨਦਾਨੀ ਆ, ਕੋਈ ਗੰਦ ਨਹੀਂ ਗੀ ਮੈਂ।
ਹਾਂ, ਨਹੀਂ ਚੰਗੀ ਆ, ਬਾਕੀ ਸਾਂਭੀ ਚੰਗੀ ਭੈਣਾਂ ਭਰਾਵਾਂ ਨੇ।
ਆ ਸਾਂਭੀ ਸਾਂਭੀ ਮੈਂ ਜਿੱਥੋਂ ਲਈ ਬੰਦੇ ਖਾਨਦਾਨੀ ਸੀਗੇ, ਜਿਨ੍ਹਾਂ ਤੋਂ ਮੈਂ ਲਈ ਉਹਨਾਂ ਦੇ ਪੁਰਾਣਾ ਰਿਵਾਜ।
ਠੀਕ ਆ, ਤੇ ਰੇਟ ਕੀ ਕਰ ਦਿਓਗੇ ਅੱਜ ਇਹਦਾ?
ਰੇਟ ਇਹਦਾ ਕੁਲਦੀਪ ਸਿੰਘ ਮੁੱਲ ਤਾਂ ਜੀ ਕਰਦਾ ਡੇਢ ਹੀ ਕਰਗੇ, ਪਰ ਆਪਾਂ ਨਹੀਂ ਡੇਢ, ਆਪਾਂ 1.35 ਮੁੱਲ ਆ, 1.30 ਦੀ ਹਾਂ ਨਾ ਕਰਨੀ, ਜਿਹਦੇ ਵਿੱਚੋਂ 500 ਛੋਟ ਕਰਨੀ,
1,30,000 ਚੋਂ 500 ਛੋੜ।
500 ਹੀ 500 ਹਜ਼ਾਰ ਵੀ ਨਹੀਂ ਕਰਨੀ।
ਓਕੇ, ਕਿਉਂ ਫੂਲਿਆ, ਨਾਰਾਜ਼ ਤਾਂ ਨਹੀਂ?
ਹਾਂ, ਮੈਂ ਦੋ ਟਾਈਮ ਚੋ ਕੇ ਬੰਦਾ ਖੜੇ ਸਾਡੇ ਘਰੋਂ
ਹਾਂਜੀ ਹਾਂਜੀ, ਨਾ ਹੀ ਨਾ
ਬੌਲੇ ਚ ਹੀ ਆ ਹੈ ਤਾਂ।
ਰਾਤੀ ਸੂਈ ਅਜੇ,
ਬੌਲੇ ਚ ਹੀ ਆ, ਅਗਲੇ ਨਾਲ ਅਗਲਾ ਥਣ ਬਰਾਬਰ, ਮਗਰਲੇ ਨਾਲ ਮਗਰਲਾ, ਇੱਕ ਧਾਰ ਦਾ ਫਰਕ ਹੋਵੇ ਮੈਂ ਫਰੀ ਦੇਵਾਂਗਾ।
ਓਕੇ, ਚੰਗੀ ਮੈਂਹ ਆ,
ਹਾਂ, ਬਹੁਤ ਚੰਗੀ।
ਕਿਆ ਬਾਤ ਆ। ਤੇ ਆਹ ਫੂਲਿਆ ਕੱਢ ਖਾਂ ਬਾਹਰ।
ਇਹ ਦੂਜਾ ਸੂਆ ਝੋਟੀ ਸੂਣੀ ਆ, ਨੀਲੀ ਰਾਵੀ
ਓਕੇ, ਦੂਜਾ ਸੂਗੀ।
ਆ। 12 ਕਿਲੋ ਦਿਨ ਅਜੇ 10 ਲੈ ਜੂਗੀ ਮੈਂ, ਤੇ ਹਫਤੇ ਤੋਂ 10 ਦਿਨ ਲੈ ਜੂ, 15 ਕਿਲੋ ਦੀ ਭਾਵੇਂ ਕੋਈ ਗਰੰਟੀ ਲਿਖਾ ਕੇ ਲੈ ਜੇ।
ਦਿਨ ਭਾਊ ਜੀ? ਓਕੇ, ਹਫਤੇ ਤੋਂ 10 ਦਿਨ ਲੈ ਜੂ। ਸਿੰਗ ਨਿੱਕਾ ਨਿੱਕਾ। ਕਿਆ ਬਾਤ ਆ, ਇੰਨਾ ਇਹਦੇ ਤੇ ਉਮੀਦਾਂ।
ਆਹ ਬੜੀ ਮੈਂ ਚੰਗੀ।
ਕਿਆ ਬਾਤ, ਕਿਆ ਬਾਤ। ਵੇਖੋ ਸੱਜਣੋ।
ਉਹਨਾਂ ਦੇ ਜ਼ਬਾਨੀ ਆ, ਇਹਨੂੰ ਡਾਇਮੰਡ ਦਾ ਟੀਕਾ ਭਰਾਇਆ, ਹੁਣ ਅੱਗੋਂ ਕਿਸਮਤ ਅਗਲੇ ਦੀ।
ਓਕੇ, ਵੀ ਜਿਹੜੇ ਮਾਲਕਾਂ ਤੋਂ ਖਰੀਦੀ ਉਹਨਾਂ ਨੇ ਦੱਸਿਆ।
ਆਹੋ,
ਠੀਕ ਆ, ਠੀਕ ਆ, ਠੀਕ
ਬੜੀ ਤੇ ਪੰਜੋ ਝੋਟੀ ਨਕਾਤ ਕਰਦੇ 5000 ਰੁਪਈਆ ਦੇਵਾਂਗੇ।
ਠੀਕ ਆ, ਵੀ ਐਡੀ ਖਰੀ ਆ ਟਿੱਪਣ।
ਏਡੀ ਏਡੀ ਖਰੀ,
ਕੋਈ ਫਿਰ ਜੂੜ ਪਾ ਕੇ ਨਹੀਂ ਟਿੱਪੀ ਆਪਾਂ, ਉਸ ਤਰ੍ਹਾਂ ਹੀ ਥਾਪੀ ਮਾਰ ਕੇ
ਉਤਰਾ ਹੀ ਥਾਪੀ ਮਾਰ ਕੇ
ਓਕੇ, ਵੀ ਐਡੀ ਮਿੱਠੀ ਆ।
ਥੱਲੇ ਬਹਿ ਗਈ। ਹਾਂਜੀ,
ਏਡੀ ਮਿੱਠੀ।
ਠੀਕ ਆ ਜੱਟੋ, ਠੀਕ ਆ। ਬਾਕੀ ਵਿਰਲ ਵੁਰਲ ਚੰਗੀ ਬਣ ਤਾਂ ਚੰਗੀ ਜਾਊ ਅਜੇ।
ਬੜੀ ਬੜੀ ਬਾਨੀ ਅਜੇ ਕੱਚੀ ਮੈਂ ਸ਼ਾਇਦ ਆਉਂਦਾ ਕੁਲਦੀਪ ਸਿੰਘ।
ਹਾਂ, ਦਿਨ ਹਜੇ ਲੈਂਦੀ ਆ।
ਲੈਂਦੀ ਹੈ।
ਤੇ ਇਹਦਾ ਰੇਟ ਕੀ ਕਰੋਗੇ?
ਇਹਦਾ 1.22, 1.18 ਦੀ ਹਾਂ ਨਾ।
ਮੁੱਲ ਕਰਦੇ ਆ 1,22,000।
ਆ 1,22,000, 1.18 ਦੀ 500 ਛੋਟ।
ਅੱਛਾ, ਤੇ ਥਣਾਂ ਲੋ ਓਕੇ ਆ, ਟਿੱਪ ਕੇ ਲੈ ਜੇ
ਹਾਂ,
ਓਕੇ ਓਕੇ ਵੀਰ।
ਭਾਰ ਦੀ।
ਭਾਰ ਦੀ ਗਰੰਟੀ ਆਪਣੀ, ਥਣਾਂ ਦੀ ਭਾਰ ਦੀ ਗਰੰਟੀ।
ਠੀਕ ਆ। ਨਹੀਂ, ਥਣ ਤਾਂ ਇੱਥੇ ਆ ਕੇ ਵੇਖ ਲੇ,
ਹਾਂ,
ਵੇਖ ਵੀ ਲਵੇ, ਨਾ ਵੀ ਜਾ ਕੇ ਮੈਂ ਉੱਤਰਦੀ ਵੇਖ ਕੇ ਫੇਰ।
ਉੱਤਰਦੀ ਵੇਖ ਲੇ, ਭਾਰ ਦੀ 2-3 ਦਿਨ ਦੀ ਗਾਰੰਟੀ ਦਿਆ ਕਰੋ।
ਆ ਨਹੀਂ, ਭਾਰ ਦੀ ਮੈਂ ਪਾਉਂਦੀ ਨਹੀਂ।
ਤੇ ਇਹਦਾ ਕੀ ਲੇਖਾ ਜੋਖਾ?
ਇਹ ਪਹਿਲਾ ਸੂਆ ਝੋਟੀ ਕੁਲਦੀਪ ਸਿੰਘ, ਚਾਰ ਦੰਦ ਦੇ।
ਕੱਢ ਫੂਲਾ ਸਿਆਂ ਨੂੰ। ਇਹ ਕਦੋਂ ਸੂਈ?
ਇਹ ਵੀ ਕੱਲ ਰਾਤ।
ਇਹ ਵੀ ਕੱਲ ਰਾਤ ਦੀ ਸੂਈ, ਚਾਰ ਦੰਦ ਆ।
ਹਾਂ, ਚਾਰ ਦੰਦ,
ਕਿਆ ਬਾਤ, ਝੋਟੀ ਚੰਗੀ ਨਹੀਂ ਭਾਊ?
ਬਹੁਤ ਜ਼ਿਆਦੀ।
ਬੱਚਾ ਕੱਟਾ ਕਿ ਕੱਟੀ?
ਕੱਟਾ ਇਹਦੇ ਮਗਰ।
ਕੱਟਾ ਮਗਰ ਨੀਲੀ ਰਾਵੀ
ਓਕੇ,
ਕੱਟਾ, ਇਹ ਵੀ ਨੀਲੀ ਰਾਵੀ ਦੇਗੀ।
ਠੀਕ ਆ।
ਹਾਂ, ਇਹ ਵੀ ਬਾਰਡਰ ਲਾਈਨ ਦੀਆਂ ਹੀ ਮੱਝਾਂ,
ਚੰਗੇ ਪਿੱਠ ਪੁੜੇ ਦੀ ਹੈ।
ਬਹੁਤ ਚੰਗੀ।
ਤੇ ਇਹਦੇ ਕੋਲੇ ਬੌਲਾ ਕੱਢਿਆ ਕੋਈ?
ਕੱਢਿਆ 10 ਤੋਂ ਬਾਹਰ ਬੌਲਾ ਹੋਊਗਾ।
ਠੀਕ ਆ।
ਹਾਂ, ਚੋਣ ਇੱਕ ਨੰਬਰ, ਭਲਾ ਭੁਲਾ ਦੀ ਝੋਟੀ
ਫੂਲਾ ਚੁਵਾਈ ਤਾਂ ਚੰਗੀ ਹੋਊ
ਬੜੀ ਵੀਰ ਜੀ ਰੂੰ ਵਰਗੀ,
ਬੜੀ
ਹਨਾ?
ਬੜੀ ਜ਼ਿਆਦੀ।
ਮੋਟੀ ਧਾਰ ਕੁਲਦੀਪ ਸਿੰਘ। ਪਹਿਲਣ ਮੈਂ ਦੀ ਏਡੀ ਚਵਾਈ, ਫਿਰ ਇਹ ਨਹੀਂ ਆਏ ਧਾਰਾਂ ਘੁੰਮਦੀਆਂ, ਇਹਦੀ ਘੁੰਮਦੀ ਘੁੰਮਦੀ ਨਹੀਂ।
ਠੀਕ ਹੈ, ਠੀਕ, ਓਕੇ।
ਹਾਂ,
ਵੀ ਅਗਲਾ ਕਹਿੰਦਾ ਚਵਾਈ ਬਣਨੀ ਇਹਦੀ ਪਹਿਲਾਂ ਹੀ ਬਣੀ ਆ।
ਪਹਿਲਾਂ ਹੀ ਬਣੀ। ਲਾ ਬੱਚਾ ਕਿ ਲਾ ਦੇ ਬੱਚਾ।
ਪਹਿਲਾਂ ਨਾ ਵਿਖਾ ਦਿਓ, ਉਹ ਤਾਂ ਚੱਲ ਮੈਂ ਦੀਆਂ ਧਾਰਾਂ ਆਪਾਂ ਵਿਖਾਤੀਆਂ ਵੀ ਵੱਡੇ ਮੈਂ ਹਨਾ ਸੂਇਆਂ ਚਾ ਕੋਈ ਚੱਕਰ
ਆ ਨਹੀਂ, ਸਾਰੀ ਮੈਂ ਚੰਗੀਆਂ ਸਾਰੀਆਂ, ਚੋਣ ਨਾ ਮੈਂ ਮਾੜੀ ਨਿਕਲੂ ਆਪਣੀ।
ਆ। ਪੁਰਾਣੇ ਖੁੰਡ ਆ ਗਏ ਆ।
ਆਹ ਨਹੀਂ ਨਹੀਂ, ਚੋਣ ਮੈਂ ਇੱਕ ਨੰਬਰ ਲੈਣੀ ਕੁਲਦੀਪ ਸਿੰਘ, ਤਿੱਪਣ ਮੈਂ ਨਹੀਂ ਮਾੜੀ ਲੈਣੀ।
ਆ ਵੀ ਗਿੱਲੇ ਨਾੜੂਏ ਤੇ ਕੱਲ ਦੀ।
ਆ ਕੱਲ ਦੀ ਗਿੱਲੇ ਨਾਟਕ ਤੇ ਸਾਰੀਆਂ ਮੱਝਾਂ
ਬਾਕੀ ਬੱਚੇ ਬੁੱਚੇ ਤੇ ਸਹਿਮਤ ਆ ਭਾਊ ਜੀ ਹਨਾ,
ਬੜੀ ਜ਼ਿਆਦੀ, ਬੜੀ ਜ਼ਿਆਦੀ ਕੁਲਦੀਪ।
ਹਾਂਜੀ ਹਾਂਜੀ।
ਵੀ ਬੱਚਾ ਬੁੱਚਾ ਚੱਟਦੀ ਆ, ਵੀ ਓਕੇ ਰਿਪੋਰਟ ਆ ਹਨਾ।
ਆ ਖਸਮ ਦੀ ਬੱਚੇ ਦੇ ਮਿਲਦੀ ਬੱਚੇ, ਲੱਤ ਨਹੀਂ ਪੁੱਟਦੀ ਕੁਲਦੀਪ ਸਿੰਘ ਪਹਿਲਾਂ ਕਰ।
ਨਹੀਂ, ਚੰਗਾ ਪਿੱਠ ਪੁੜਾ ਝੋਟੀ ਦਾ।
ਆ
ਸੱਜਣੋ ਪਸਮਾ ਕਰ ਲਿਆ ਸੀ, ਪਹਿਲਣ ਕੱਟੀ ਆ ਤੇ ਚਵਾਈ ਲੱਗੀ ਦੂਜੇ ਤੀਜੇ ਸੂਏ ਵਾਲੀ ਭਾਊ।
ਇਧਰ ਹੈ ਕੁਲਦੀਪ ਸਿੰਘ। ਆ
ਕਿਆ ਬਾਤ ਆ,
ਹੈਗੀ ਕਿ ਨਹੀਂ ਗੱਲ ਕੁਲਦੀਪ ਸਿੰਘ?
ਐਂਡ ਹੀ ਆ।
ਇਹ ਤਾਂ ਜਿਹੜਾ ਬੰਦਾ ਮੈਂ ਮੰਗਾ ਗਿਆ ਨਾ, ਯਾਦ ਕਰੂਗਾ ਯਾਦ।
ਹਾਂ, ਘਰੇ ਚੋਊਗਾ ਦੋ ਸੂਏ।
ਇਹ
10 ਤੋਂ ਬਾਹਰ ਦੁੱਧ ਹੋਣੀ ਆ।
ਕੁਲਦੀਪ ਸਿੰਘ
ਓਕੇ, ਬੌਲਾ ਹੀ
ਹਾਂ
ਗਰੰਟੀ ਦੇ ਦਾਂਗੇ ਝੋਟੀ ਆਪਣੀ ਅੱਜ ਦੇ ਵਾਰ ਨੂੰ 17-18 ਕਿਲੋ ਦੁੱਧ ਨਾ ਦੇਵੇ,
ਨਹੀਂ। ਚੱਲ ਕੋਈ ਨਹੀਂ, ਉਹਦਾ ਆਪਦੀ ਸੇਵਾ ਦਾ ਯਾਰ ਕਿ ਨਹੀਂ ਬੋਲਿਆ ਸਿਆ,
ਪਰ ਚੀਜ਼ ਹੀ ਬੜੀ ਖਰੀ ਜਿਹਦੀ
ਹਾਂਜੀ ਹਾਂਜੀ।
ਦੁੱਧ ਅਗਲੇ ਦੀ ਸੇਵਾ ਦਾ।
ਨਹੀਂ, ਜਿਹਦੀ ਚੋਣ ਚੰਗੀ ਹੈ ਨਾ ਉਹਨੂੰ ਸਾਰਾ।
ਹਾਂ, ਨਹੀਂ ਚੋਣ ਤਾਂ ਸਾਰੀਆਂ ਦੀ ਚੰਗੀ ਆ।
ਹਾਂ, ਇਹਦਾ ਕੁਲਦੀਪ ਸਿੰਘ ਰੇਟ 1,25,000 ਰੁਪਈਆ।
ਰੇਟ ਇਹਦਾ 1,25,000।
ਹਾਂ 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 ਨਾ, ਜਿਹੜੀ ਮੈਂ ਆਪਾਂ ਨਾ 5000 ਭੈਣਾਂ ਭਰਾਵਾਂ ਨੂੰ ਛੋਟ ਕਰਨੀ, ਇੱਕ 20 ਦੀ ਝੋਟੀ ਦੇਣੀ।
ਕਰਿਓ ਪਿੱਛੋਂ ਇਹਨੂੰ। ਹਾਂ,
ਹਰਿਆਣੇ ਦੀ ਝੋਟੀ ਆ ਖਾਚ,
ਓਕੇ, 1,20,000 ਦੀ।
1,20,000 ਦੀ। ਆ ਯਾਦ ਕਰਨਗੇ ਝੋਟੀ ਇਹਦਾ ਹੈਗੀਆਂ ਹਜੇ।
ਹਜੇ ਭਲਾ ਭਲਾ। ਓਕੇ, ਬਾਕੀ ਯਾਰ ਲੇਵਾ ਗਾਂਹ ਨੂੰ ਵੀ ਬਹੁਤ ਚੰਗਾ।
ਬੜੀ ਚੰਗੀ ਝੋਟੀ, ਚੋਣ ਹੀ ਝੋਟੀ 100 ਦੀ 100 ਆ।
ਕਿਆ ਬਾਤ ਆ। ਤੇ ਇਹਦਾ ਕੀ ਆ?
ਇਹ ਵੀ ਪਹਿਲਾ ਸੂਆ ਜੋ, ਦੂਰਾ ਥਣ ਵੇਖ ਨੂੰ।
ਅੱਛਾ।
ਪਹਿਲਾ ਸੂਆ ਜੋ।
ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹ ਕੋਈ ਤਿੰਨਾਂ ਚੌਂ ਦਿਨਾਂ ਦੀ ਸੂਈ, ਮਗਰ ਕੱਟੀ ਆ।
ਤਿੰਨਾਂ ਮਗਰ ਕੱਟੀ।
ਚੌਂ ਦਿਨਾਂ ਦੀ ਸੂਈ। ਹਾਂ।
ਓਕੇ, ਸੂਆ ਇਹ ਵੀ ਪਹਿਲਾ ਹੀ।
10 ਕਿਲੋ ਹੀ ਧਾਰਾਂ ਇਹਦੇ ਥੱਲੇ ਹੋਣਗੇ।
ਕਿਆ ਬਾਤ ਆ, ਚੰਗੀ ਆ ਫਿਰ ਤਾਂ।
ਉਹਨੇ ਉਹਦੇ ਵਾਲਾ ਹੀ ਸਿਰਾ।
ਠੀਕ ਆ।
ਹਾਂ।
ਗਲ ਚੋਂ ਲਾਹ ਲਾ ਨਹੀਂ ਤਾਂ।
ਇਹ ਔਲ ਕਰਦੀ ਥੋੜੀ ਜਿਹੀ ਨਾ ਉਹਦੀ ਖਲਿਆਰੇ ਦੀ।
ਠੀਕ ਆ। ਸੱਜਣੋ, ਪਹਿਲਾ ਸੂਆ, ਟੱਲ ਵਾਲੀ।
ਹਾਂ।
ਹੈਂ? ਕਹਿ ਦਈਏ ਟੱਲ ਵਾਲੀ ਦੀ ਨਿਸ਼ਾਨੀ ਪੱਕੀ।
ਇਹ ਦਰਿਆ ਚ।
ਮਗਰ ਕੱਟੀ।
ਮਗਰ ਕੱਟੀ।
ਇਹ ਚਾਰੇ ਵਾਲੀ ਆ।
ਹਾਂ।
ਵੀ ਦੂਰੋਂ ਪਤਾ ਲੱਗ ਜੇ ਮੈਂਹ ਤੁਰੀ ਆਉਂਦੀ ਫੂਲਾ ਸਿਉਂ ਦੀ। ਵਾਕਿਆ ਹੀ। ਥਣ ਬੜਾ ਚੰਗਾ ਝੋਟੀ ਦਾ।
ਚੋਣ ਹੀ ਬੜੀ ਖਰੀ ਕੁਲਦੀਪ ਸਿੰਘ, ਦੁੱਧ ਬੜਾ ਝੋਟੀ ਥੱਲੇ।
ਠੀਕ ਆ। ਲਿਆ ਫੂਲਾ ਸਿਆਂ।
ਦੁੱਧ 10 ਕਿਲੋ, 8 ਕਿਲੋ ਦੀ ਭਾਵੇਂ ਕੋਈ ਗਾਰੰਟੀ ਨਹੀਂ ਲੈ ਜੇ।
ਠੀਕ ਆ। ਆ 10 ਕਿਲੋ ਦਾ ਧਾਰਾਂ ਦੇਈ ਜਾਊਗੀ।
10 ਤੋਂ ਬਾਹਰ ਦੇਊ।
ਸੇਵਾ ਕਰੇ ਕੋਈ।
ਜਿੱਡੀ ਕਰਤੂਤ ਹੈ ਨਾ।
ਹਾਂ, ਮਗਰ ਕੱਟੀ।
ਮਗਰ ਕੱਟੀ।
ਕਿਆ ਬਾਤ। ਆਹ ਕੱਟੀ ਇਹਦੀ ਜੇ, ਬਿੱਲੀਆਂ ਅੱਖਾਂ ਵਾਲੀ।
ਲਾ ਇਹਨੂੰ ਬੱਚਾ।
ਕੱਟੀ ਬੜੀ ਚੰਗੀ ਇਹਦੀ।
ਆ ਕੱਟੀ ਮੈਂਹ ਬੜੀ ਖਰੀ। ਆ ਨਿੱਕੀ ਮੈਂਹ ਲੈਂਦੇ ਨਹੀਂ, ਇਹ ਗੁਣਾਂ ਦੀ ਗੁਥੜੀ ਕਰਕੇ ਲਈ।
ਓਕੇ।
ਜਿਹੜੀ ਥੱਲੇ ਲੇਵੇ ਭਾਂਡੇ ਦੀ ਚੰਗੀ।
ਤੇ ਛੱਡੋ ਬੱਚਾ, ਇਹਦੀਆਂ ਵੀ ਧਾਰਾਂ ਕਰਾਓ ਚੈੱਕ। ਤੇ ਰੇਟ ਇਹਦਾ?
ਇਹਦਾ 92,000 ਰੁਪਈਆ ਕੁਲਦੀਪ।
90 ਤੇ 2।
ਹਾਂ।
ਇਹ ਚੋਂ ਛੱਡੋਗੇ?
2000 ਛੱਡ ਦਿੰਦੇ, 90 ਦੀ ਦੇ ਦਾਂਗੇ।
ਫੂਲਾ ਵੀ ਕਰੂ ਕੁਛ ਕਿ ਨਹੀਂ ਕਰਦਾ?
ਨਹੀਂ, ਚਾਚੇ ਹੀ ਕਰਨਾ ਜੋ ਕਰਨਾ।
ਅੱਛਾ, ਫੂਲਾ ਕੱਲੀ ਪੱਗ ਹੀ ਸਜਾਊ।
ਪੱਗ ਹੀ ਸਜਾਉਣਾ।
ਹਾਂ।
ਚਲੋ, ਪਸਮ ਲੈਣ ਦੀ ਹੈ ਨਾ।
ਹਾਂ।
90 ਚੋਂ ਕਰ ਦਿਓ ਮਾਣ ਤਾਨ।
ਕਰ ਦਾਂਗੇ।
ਪਸਮਾ ਵੇਖ ਸਿੱਟਿਆ ਭਾਊ ਮਿੰਟਾਂ 'ਚ ਹੀ।
ਹਾਂ।
ਕੱਟੀ ਵੀ ਆਪਦੇ ਵਾਂਗ ਬਲੂੰਗੜੀ ਜੀ ਇਹਦੀ।
ਇੱਧਰ ਵੇਖ ਕੁਲਦੀਪ ਸਿੰਘ।
ਵਾਕਿਆ ਹੀ।
ਕੋਈ ਗੱਲ ਕਰਨ ਵਾਲੀ।
ਕਰਤੂਤ ਚੰਗੀ ਆ।
ਬਹੁਤ ਹੀ ਜ਼ਿਆਦਾ ਹੈ ਇੱਧਰ।
ਹਨਾ?
ਹਾਂ।
ਚੋਣ ਆਂਹਦੀ ਮੈਨੂੰ ਲੱਗਾ।
ਮੈਨੂੰ ਹੀ ਆਂਹਦੀ ਜੋ ਕੁਛ ਮੰਨੀ ਹੀ ਆ। ਲੈ।
90 ਚੋਂ ਧਰਤੀ 'ਚ ਛੇ ਕੱਢਦੀ ਆ, ਪੋਲੀ ਗੱਡੀ ਆਪ ਹੀ ਵਗੀ ਜਾਂਦੀ ਓਏ।
ਹਾਂ, ਬੜੀ ਝੋਟੀ ਚੰਗੀ।
ਕਰੇਗਾ ਫੂਲਿਆ ਕੁਛ 90 ਚੋਂ ਨਾ ਆਏ ਭੈਣ ਭਰਾ ਦਾ ਮਾਣ ਤਾਨ?
1000 ਰੁਪਈਆ ਭਾਜੀ ਮੇਰੇ ਵੱਲੋਂ ਮਾਣ ਤਾਨ ਇਹਦਾ।
ਹਾਏ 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 ਹਾਏ।
ਹਾਂ। ਚਾਚੇ।
ਮੈਂ ਕਿਹਾ ਕਿਤੇ ਸਾਰੀ ਮੈਂਹ ਹੀ ਛੱਡਣ ਲੱਗਾ ਬਾਂਹ ਜੀ ਖੜ੍ਹੀ ਕਰਕੇ, ਹਨਾ?
1000 ਰੁਪਈਆ ਮੇਰੇ ਵੱਲੋਂ ਜੀ।
ਚਾਹ ਪਿਆ ਦੇਂਗਾ ਇਹਨੂੰ?
ਮੈਂ ਨਾ ਜ਼ਰੂਰ।
ਬਿਸਕੁਟਾਂ ਨਾਲ?
ਪਿਆਵਾਂਗੇ।
ਤੇ ਇਹਦਾ ਕੀ ਲੇਖਾ ਜੋਖਾ?
ਇਹ ਭਾਜੀ ਪਹਿਲਾਂ ਸੂਈ ਜੇ।
ਪਹਿਲਾਂ ਸੂਈ ਆ?
ਹਾਂਜੀ।
ਕਿੰਨੇ ਦਿਨ?
ਇਹ ਪਹਿਲਾਂ ਸੂਈ ਆ।
ਅੱਛਾ, ਪਹਿਲਾ ਸੂਆ ਸੂਈ ਆ। ਇਹ ਫੂਲਾ ਭਰਾ ਸਾਡਾ ਯਾਰ, ਹੱਸਣਾ ਵੀ ਚਾਹੀਦਾ ਇਹਦੇ ਨਾਲ।
ਦੋਂਦੀ ਵੈੜ ਹੈ ਜੀ।
ਦੋ ਦੰਦ।
ਹਾਂ। ਮਗਰ ਹੀ ਵੱਛੀ।
ਮਗਰ ਵੱਛੀ।
ਆਪ ਹੀ ਵੱਛੀ।
ਆਪ ਹੀ ਵੱਛੀ। ਦੁੱਧ ਫੂਲਾ ਸਿਆਂ?
ਇਹਦੇ ਥੱਲੇ ਵੀਰ ਜੀ 23-24 ਲੀਟਰ ਦੁੱਧ ਆ।
ਹੁਣ?
ਹਾਂਜੀ।
ਓਕੇ।
ਦੋ ਟਾਈਮ ਬੰਦਾ ਤਸੱਲੀ ਕਰਕੇ ਖੜੇ, ਜੇ 23 ਕਿਲੋ ਦੁੱਧ ਹੋਵੇ ਤੇ ਲੈ ਜੇ, ਨਹੀਂ ਤਾਂ ਰਹਿਣ ਦੇ।
ਓਕੇ।
ਹਾਂ।
ਕੱਦ ਕਾਠ ਬੜਾ।
ਫੇਰ ਕਿਰਾਇਆ ਵੀ ਦਾਂਗੇ 500 ਜੇ।
ਤੇ ਅਗਲੇ ਦਾ ਭਾਵੇਂ 1500 ਲੱਗਿਆ ਹੋਵੇ।
ਹਾਂ।
ਫੇਰ?
500 ਰੁਪਈਆ ਮੋੜਾਂਗੇ ਜੇ ਸਾਡੀ ਗਾਂ ਦੁੱਧੋਂ ਘਟੇ।
ਵੇਖ ਲੋ। ਲੈ ਗਈ, ਲੈ ਗਈ ਫੂਲੇ ਨੂੰ, ਲੈ ਗਈ, ਲੈ ਗਈ ਫੂਲਾ ਸਿਆਂ, ਲਿਆ ਕੱਢ ਕੇ ਮੇਰਾ ਵੀਰ। ਚੱਲ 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 ਪੁੱਤ, ਚੱਲ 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 ਸ਼ੇਰਾ ਚੱਲ, ਚਿੱਕੜ ਚ ਕਿਉਂ ਜਾਨਾ, ਕਮਲੀ ਆ। ਬਾਕੀ ਚੋਣ ਤਾਂ ਬਹੁਤ ਚੰਗਾ।
ਚੋਣ ਬੜੀ ਖਰੀ।
ਹਨਾ, ਥਣ ਬੜਾ ਚੰਗਾ।
ਮਗਰ ਵੀ ਵੱਛੀ।
ਮਗਰ ਵੀ ਵੱਛੀ ਫੂਲਾ ਸਿਆਂ ਦਾ ਹੀ। ਕਿਆ ਬਾਤ ਆ। ਵਹਿੜ ਵਹਿੜ ਹੀ ਆ। ਭਾਊ, ਇਹ ਕਿੰਨੇ ਦੀ ਦੇ ਦੇ ਅੱਜ, ਵੇਖੀ ਜਾਊ ਜਾਨ ਦੇ ਗੁੱਸੇ ਨੂੰ।
10।
ਮਾਰੇ ਦੋ ਦੋ ਧਾਰਾਂ ਫੂਲੇ ਅੱਜ ਦੀਆਂ।
ਮਾਰ।
ਜ਼ਰੂਰ ਮਾਰਾਂਗੇ ਜੀ।
ਹਾਂ, ਐਂ ਚੋਣ ਦਾ ਤਾਂ ਕੋਈ ਡੱਕਾ ਨਹੀਂ ਇਹਨੂੰ। ਇਹਨੂੰ ਤਾਂ ਫੂਲਾ ਵੀ ਕਢਾਈ ਆਉਂਦਾ ਚੰਗਿਆੜੇ।
ਆ ਪੋਲੀ ਜਿਆਦੀ ਕੁਲਦੀਪ ਸਿੰਘ ਚੋਣ।
ਓਕੇ, ਮਗਰ ਵੱਛੀ।
ਮਗਰ ਵੱਛੀ।
ਕਿੰਨੇ ਦੀ ਦੇਊਗਾ ਫੂਲਾ ਅੱਜ?
10 ਫੂਲਿਆ ਅੱਜ।
85,000 ਦੀ ਵੀਰ ਜੀ ਵੈੜ ਦੇ ਦਈਏ ਅੱਜ।
ਅੱਜ ਨਹੀਂ ਫੂਲਿਆ 85 ਦੀ।
ਹਾਂ।
ਅੱਜ 80,000 ਦੀ ਕੁਲਦੀਪ ਸਿੰਘ ਵੈੜ ਦੇਣੀ।
ਫੂਲਾ ਵੇਖ ਲੈ ਕਿਵੇਂ ਜੇ ਕਰਦਾ ਮੂੰਹ।
5000 ਅੱਜ ਫੂਲੇ।
ਜਾਣ ਦਿਓ, ਕੋਈ ਨਹੀਂ, ਵੇਖੀ ਜਾਊਗੀ, ਨਫੇ ਵੀ ਆਪਾਂ ਹੀ।
ਦੇ ਦਈਏ।
80,000 ਦੀ।
ਆ ਮਗਰਲੀ ਵੱਛੀ ਵਿਖਾ ਦੇ।
ਤੇ ਇਹ ਨਹੀਂ ਵੱਛੀ?
ਇਹ ਵੀ ਵੱਛੀ।
ਓਕੇ, ਆ ਜੇ ਇਹਦੀ ਵੱਛੀ ਬਿਲਕੁਲ ਤਾਜੀ। ਫੂਲਾ ਸਿਆਂ, ਜੇਰ ਜੂਰ ਪੈਂਦੀ ਦੀ ਵੀਡੀਓ ਓਕੇ ਆ ਨਾ?
ਇਹ ਸਾਰਾ
ਇਹ ਪੂਰਾ ਵੀਰ ਜੀ ਰਿਕਾਰਡ ਹੈਗਾ ਆਪਣੇ ਕੋਲ।
ਓਕੇ, ਧੰਨਵਾਦ। ਲੈ ਵੀ ਸੱਜਣੋ, ਇਹ ਫੂਲਾ ਵਲਟੋਹੇ ਵਾਲਾ, ਸ਼ੂਸ਼ਕ ਵਾਲਾ ਨਹੀਂ ਮੇਰਾ ਭਰਾ। ਤੇ ਇਹਨਾਂ ਕੋਲੇ ਚਾਰ ਪੰਜ ਮਹੀਆਂ ਵਿਕਰੀ ਵਾਲੀਆਂ, ਤੁਹਾਨੂੰ ਮੈਂ ਲੇਖਾ ਜੋਖਾ ਲੈਤਾ। ਤੇ ਇੱਕ ਵਹਿੜ ਬਹੁਤ ਸ਼ਾਨਦਾਰ ਆ, ਰੱਜੀ ਬੈਠੀ ਜੇ ਕੱਟੀ ਇਹਨਾਂ ਨੇ ਰਜਾਤੀ ਆ ਨੀਲੀ ਰਾਵੀ ਦੀ। ਚੰਗੀ ਸਾਂਭ ਲਿਓ ਸੱਜਣੋ, ਚੰਗਾ ਦੁੱਧ ਮੈਂਹ ਭਰੂਗੀ। ਤੇ ਇਹ ਕਹਿਤੀ ਆਪਾਂ ਭਾਊ ਜੀ 1.30?
1.30 ਦੀ ਮੈਂ ਕਹੀ ਆ, ਪਰ ਮੈਂ 3 ਵਜੇ, 4 ਵਜੇ ਸਾਰਾ ਕੱਟੀ ਚੁੰਘੀ, ਫੇਰ ਮੈਂ ਚੋਈ ਗਈ।
ਹਾਂ, ਓਕੇ।
ਤੇ ਕੱਟੀ ਖੁੱਲ੍ਹ ਕੇ ਮੈਂ ਸਾਰੀ ਚੁੰਘੀ।
ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।